ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਦੋਸਤੋ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਆਪਾਂ ਇੱਕ ਖਾਸ ਵਿਸ਼ੇ ਦੇ ਉੱਪਰ ਗੱਲਬਾਤ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੀਵਨ ਕਦੇ-ਕਦੇ ਇੰਨਾ ਦਰਦਨਾਕ ਹੋ ਜਾਂਦਾ ਹੈ ਕਿ ਸੁਹਾਗ ਦੇ ਨਾਲ ਜੋੜੇ 'ਚ ਸਜੀ ਕੁੜੀ ਅਗਲੇ ਹੀ ਪਲ ਵਿਧਵਾ ਹੋ ਕੇ ਕਾਲੇ ਦੁੱਖਾਂ ਦੇ ਘੂੰਘਟ 'ਚ ਢੱਕ ਜਾਂਦੀ ਹੈ। ਪਰ ਜਦੋਂ ਕਿਸੇ ਦੀ ਨੀਅਤ ਖੋਟ ਹੋਵੇ ਤਾਂ ਦੁੱਖ ਵੀ ਮੌਕੇ ਬਣ ਜਾਂਦੇ ਨੇ। ਇਹ ਕਹਾਣੀ ਹੈ ਇੱਕ ਐਸੇ ਸਹੁਰੇ ਦੀ ਜਿਸ ਨੇ ਆਪਣੇ ਹੀ ਪੁੱਤਰ ਦੀ ਮੌਤ ਤੋਂ ਬਾਅਦ ਆਪਣੀ ਨੌਜਵਾਨ ਨੂੰਹ ਨੂੰ ਆਪਣੇ ਹਾਵੇ 'ਚ ਕਰਨ ਲਈ ਇੱਕ ਐਸਾ ਫੈਸਲਾ ਲਿਆ ਜੋ ਪੂਰੇ ਪਿੰਡ ਵਿੱਚ ਚਰਚਾ ਦਾ ਕੇਂਦਰ ਬਣ ਗਿਆ। ਪਰ ਇਹ ਕਹਾਣੀ ਇੱਥੇ ਖਤਮ ਨਹੀਂ ਹੁੰਦੀ। ਇਸ ਦੇ ਅੰਦਰ ਲੁਕਿਆ ਸੀ ਇੱਕ ਐਸਾ ਰਾਜ ਜੋ ਸਾਰੀ ਕਹਾਣੀ ਨੂੰ ਹੀ ਉਲਟ ਕਰਕੇ ਰੱਖ ਦਿੰਦਾ ਹੈ। ਬਣੇ ਰਹੋ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਵਾਂਗੇ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਪਿੰਡ ਲੰਬੇਵਾਲੀ ਦੇ ਰਿਸ਼ਵਾਲਾ ਪਰਿਵਾਰ ਵਿੱਚ ਇੱਕ ਵਿਆਹ ਸੀ। ਸਿਮਰਨ ਦੀ ਛੋਟੀ ਉਮਰ ਦੇ ਵਿੱਚ ਹੀ ਵਿਆਹ ਤੈਅ ਹੋ ਗਿਆ ਸੀ, ਪਰ ਪਰਮ ਦੀ ਦੁਲਹਨ ਬਣੇਗੀ। ਪਰਮ ਸੂਬੇ ਦਾ ਨੌਜਵਾਨ ਤਕੜਾ ਤੇ ਕਾਬਿਲ ਲੜਕਾ ਸੀ। ਵਿਆਹ ਵਾਲੇ ਦਿਨ ਬਰਾਤ ਘੋੜੀਆਂ ਤੇ ਬੈਂਡ ਵਾਜਿਆਂ ਨਾਲ ਗਾਉਂਦਿਆਂ ਨੱਚਦਿਆਂ ਹੋਇਆਂ ਨਿਕਲੀ, ਪਰ ਮੰਜ਼ਿਲ ਤੱਕ ਨਹੀਂ ਪਹੁੰਚੀ। ਰਸਤੇ ਦੇ ਵਿੱਚ ਗੱਡੀ ਦਾ ਇੱਕ ਭਿਆਨਕ ਐਕਸੀਡੈਂਟ ਹੋ ਗਿਆ ਤੇ ਪਰਮ ਦੀ ਮੌਤ ਹੋ ਗਈ। ਰੌਲਾ ਪੈ ਗਿਆ ਕਿ ਹੱਸਦੇ ਵਿਆਹ ਵਿੱਚ ਘਰ ਦੀਆਂ ਰੌਣਕਾਂ ਖੁੱਝ ਗਈਆਂ। ਜੋ ਹੰਸੀ ਖੁਸ਼ੀ ਵਾਲਾ ਮਾਹੌਲ ਸੀ ਉਹ ਸਾਰਾ ਰੋਣ ਦੇ ਵਿੱਚ ਬੀਤ ਗਿਆ। ਸਿਮਰਨ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਸ ਦੀ ਕਿਸਮਤ ਨਾਲ ਇਹ ਸਭ ਕੁਝ ਕੀ ਹੋਇਆ। ਪਰ ਉਸ ਦਾ ਸਹੁਰਾ ਗੁਰਬਖਸ਼ ਸਿੰਘ, ਜੋ ਅਕਾਲੀ ਨੇਤਾ ਸੀ, ਉਸਨੇ ਕਿਹਾ ਕਿ ਸਿਮਰਨ ਹੁਣ ਸਾਡੀ ਇੱਜ਼ਤ ਹੈ, ਮੈਂ ਇਸ ਨੂੰ ਆਪਣਾ ਨਾਂ ਦੇਵਾਂਗਾ। ਲੋਕਾਂ ਨੇ ਕਿਹਾ ਕਿ ਇਹ ਤਾਂ ਪਾਪ ਹੈ, ਪਰ ਪਿਓ ਪੁੱਤਰ ਦੀ ਤਸਵੀਰ ਲਾ ਕੇ ਕਹਿੰਦਾ ਕਿ ਇਹ ਮੇਰੇ ਪਰਮ ਦੀ ਨਿਸ਼ਾਨੀ ਹੈ। ਵਿਆਹ ਤੋਂ ਕੁਝ ਮਹੀਨੇ ਬਾਅਦ ਸਿਮਰਨ ਨੇ ਆਪਣੇ ਮੋਬਾਈਲ ਵਿੱਚ ਇੱਕ ਵੀਡੀਓ ਮਿਲੀ ਜੋ ਪਰਮ ਨੇ ਵਿਆਹ ਤੋਂ ਇੱਕ ਦਿਨ ਪਹਿਲਾਂ ਬਣਾਈ ਸੀ। ਉਸ ਵੀਡੀਓ ਵਿੱਚ ਪਰਮ ਨੇ ਕਿਹਾ ਸੀ ਕਿ ਜੋ ਕੁਝ ਹੋ ਗਿਆ ਤੇ ਮੇਰੀ ਮੌਤ ਹੋ ਗਈ, ਇਹ ਸੋਚਣਾ ਕਿ ਇਹ ਸੋਚਿਆ ਸਮਝਿਆ ਪਲਾਨ ਸੀ। ਮੇਰੇ ਪਿਓ ਦੀ ਨੀਅਤ ਸਾਫ਼ ਨਹੀਂ ਸੀ, ਉਹ ਸਿਰਫ ਨੌਜਵਾਨ ਨੂੰਹ ਨੂੰ ਹਥਿਆਉਣਾ ਚਾਹੁੰਦਾ ਸੀ। ਇਹ ਸਾਡਾ ਵਿਆਹ ਨਹੀਂ, ਇਹ ਸਾਜ਼ਿਸ਼ ਸੀ। ਸਿਮਰਨ ਦਾ ਦਿਮਾਗ ਘੁੰਮ ਗਿਆ। ਉਸਨੇ ਇੱਕ ਰਿਪੋਰਟ ਦਰਜ ਕਰਵਾਈ, ਗੁਰਬਖਸ਼ ਸਿੰਘ ਨੂੰ ਗ੍ਰਿਫਤਾਰ ਕਰਵਾ ਲਿਆ ਗਿਆ। ਪਰਮ ਦੀ ਮੌਤ ਦੀ ਦੁਬਾਰਾ ਜਾਂਚ ਹੋਈ ਤੇ ਸਾਹਮਣੇ ਆਇਆ ਕਿ ਗੱਡੀ ਦੇ ਬ੍ਰੇਕ ਕੱਟੇ ਗਏ ਸਨ। ਇਹ ਐਕਸੀਡੈਂਟ ਨਹੀਂ ਸੀ, ਇਹ ਕਤਲ ਸੀ। ਸੋ ਇੱਦਾਂ ਦੀਆਂ ਬਹੁਤ ਸਾਰੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ ਵਾਪਰਦੀਆਂ ਨੇ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।